ਇਹ ਜਿਹੜੇ ਤੁਸੀਂ ਘਰ ਦੇਖ ਰਹੇ ਹੋ, ਇਹ ਕਿਸੇ ਬਿਜ਼ਨਸਮੈਨ ਜਾਂ ਸਰਕਾਰੀ ਨੌਕਰੀ ਕਰਨ ਵਾਲਿਆਂ ਦੇ ਨਹੀਂ ਹੈਗੇ। ਇਹ ਹੈਗੇ ਨੇ JAMTARA ਦੇ ਸਾਈਬਰ ਕ੍ਰਾਈਮ ਕਰਨ ਵਾਲੇ ਲੋਕਾਂ ਦੇ ਘਰ। ਇਹਨਾਂ ਨੂੰ ਇੱਕ ਵਾਰੀ ਦੇਖ ਕੇ ਤਾਂ ਐਵੇਂ ਲੱਗਦਾ ਹੈ ਵੀ ਹਾਂ, ਇਹਨਾਂ ਨੂੰ ਬਣਾਉਣ ਲਈ ਕਿਸੇ ਨੇ ਬਹੁਤ ਮਿਹਨਤ ਕੀਤੀ ਹੋਊ, ਪਰ ਇਹਨਾਂ ਸਕੈਮਰਾਂ ਦੀ ਤਾਂ ਸਿਰਫ ਇਹ ਇੱਕ ਦਿਨ ਦੀ ਕਮਾਈ ਹੈ। ਆਓ ਅੱਜ JAMTARA ਦੇ ਸਕੈਮਰਾਂ ਬਾਰੇ ਗੱਲ ਕਰਦੇ ਹਾਂ ਤੇ ਦੇਖਦੇ ਹਾਂ ਵੀ ਇਹ ਕਿਹੋ ਜਿਹੇ ਕਿਹੋ ਜਿਹੇ ਫਰਾਡ ਕਰਦੇ ਨੇ ਆਪਣੇ ਵਰਗੇ ਲੋਕਾਂ ਨਾਲ ਤੇ ਇਹਨਾਂ ਤੋਂ ਕਿਵੇਂ ਬਚਿਆ ਜਾਵੇ। ਵੀਡੀਓ ਥੋੜੀ ਜਿਹੀ ਲੰਬੀ ਹੋ ਜੂਗੀ, ਪਰ ਤੁਹਾਡੇ ਫਾਇਦੇ ਦੀ ਹੈ। ਤੇ ਇੱਕ ਗੱਲ ਹੋਰ, ਜੇ ਤੁਸੀਂ ਇਹ ਵੀਡੀਓ ਫੇਸਬੁੱਕ ਤੇ ਦੇਖ ਰਹੇ ਹੋ ਤਾਂ ਪੇਜ ਨੂੰ ਫੋਲੋ ਕਰਿਓ ਤੇ ਵੀਡੀਓ ਨੂੰ ਲਾਈਕ ਕਰਿਓ। ਜੇ YouTube ਤੇ ਦੇਖਦੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਲਾਈਕ ਕਰਿਓ। ਆਓ ਗੱਲ ਕਰਦੇ ਹਾਂ JAMTARA ਦੇ scammers ਬਾਰੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਗੱਲ ਕਰਨੀ ਹੈ JAMTARA ਦੇ scammers ਬਾਰੇ। ਤੁਸੀਂ ਇੰਟਰੋ ਤਾਂ ਦੇਖ ਹੀ ਲਈ ਹੋਣੀ ਹੈ। ਇੰਡੀਆ ਦਾ ਸੱਤਰ ਪਰਸੈਂਟ ਸਾਈਬਰ ਕ੍ਰਾਈਮ ਇੱਥੋਂ ਹੀ ਕੀਤਾ ਜਾਂਦਾ ਹੈ। ਇੰਡੀਆ ਦੇ ਪੜ੍ਹੇ ਲਿਖੇ ਤੇ ਅਮੀਰ ਲੋਕਾਂ ਨੂੰ ਲੁੱਟਣ ਵਾਲੇ ਇਹ ਅਨਪੜ੍ਹ ਮੁੰਡੇ ਕੁੜੀਆਂ ਨੇ, ਜਿਨ੍ਹਾਂ ਨੂੰ ਸਕੂਲਾਂ ਵਿੱਚੋਂ ਕੱਢਿਆ ਗਿਆ ਹੈ। JAMTARA ਇੱਕ ਝਾਰਖੰਡ ਦੇ ਜੰਗਲਾਂ 'ਚ ਵਸਿਆ ਇੱਕ ਬਹੁਤ ਗਰੀਬ ਪਿੰਡ ਸੀ, ਪਰ ਅੱਜ ਦੇ ਟਾਈਮ 'ਚ ਤਾਂ ਉੱਥੇ ਰਿਮੋਟਾਂ ਨਾਲ ਖੁੱਲਣ ਵਾਲੇ ਗੇਟ ਤੇ ਗੇਟਾਂ ਤੇ ਖੜੇ ਸਿਕਿਉਰਿਟੀ ਗਾਰਡ, ਹਰ ਘਰ ਦੇ ਮੂਹਰੇ ਲੱਗਿਆ ਕੈਮਰਾ ਇਹ ਦੱਸਦਾ ਹੈ ਵੀ ਇੱਥੇ ਦੇ ਲੋਕਾਂ ਕੋਲ ਪੈਸਾ ਬਹੁਤ ਹੈ। ਪਰ ਉਹ ਪੈਸਾ ਆਇਆ ਕਿੱਥੋਂ? ਇਹ ਸਾਰਾ ਪੈਸਾ ਜਿਹੜਾ ਇਹਨਾਂ ਨੇ ਘਰਾਂ ਤੇ ਜਾਂ ਫਿਰ ਮਹਿੰਗੀਆਂ ਗੱਡੀਆਂ ਤੇ ਲਾਇਆ ਹੋਇਆ, ਇਹ ਸਾਰਾ ਸਾਈਬਰ ਕ੍ਰਾਈਮ ਤੋਂ ਹੀ ਆਇਆ ਹੈ। ਆਓ ਦੇਖਦੇ ਹਾਂ JAMTARA ਦੇ ਰਹਿਣ ਵਾਲੇ ਲੋਕ ਜੰਗਲਾਂ 'ਚ ਬੈਠੇ ਕਿਵੇਂ ਇੰਡੀਆ ਦੇ ਅਮੀਰ ਤੇ ਪੜ੍ਹੇ ਲਿਖੇ ਲੋਕਾਂ ਨੂੰ ਪਾਗਲ ਬਣਾ ਰਹੇ ਨੇ ਤੇ ਕਿਵੇਂ ਉਹਨਾਂ ਨਾਲ ਸਕੈਮ ਕਰ ਰਹੇ ਨੇ। JAMTARA ਦੇ ਰਹਿਣ ਵਾਲੇ ਲੋਕ ਸ਼ੁਰੂ ਤੋਂ ਹੀ ਬਹੁਤ ਗਰੀਬ ਸੀ। ਇਹ ਸ਼ੁਰੂ ਤੋਂ ਹੀ ਆਪਣਾ ਗੁਜ਼ਾਰਾ ਚੋਰੀ ਡਕੈਤੀਆਂ ਕਰ ਕਰਕੇ ਕਰਦੇ ਸੀ। ਪਰ ਫਿਰ ਆਇਆ ਇੰਟਰਨੈਟ ਦਾ ਜ਼ਮਾਨਾ, ਫੋਨਾਂ ਦਾ ਜ਼ਮਾਨਾ ਤੇ ਇੰਟਰਨੈਟ ਦਾ ਜ਼ਮਾਨਾ। ਫਿਰ ਇਹਨਾਂ ਦੇ ਹੱਥ ਲੱਗਿਆ ਇਹ ਸਭ ਤੋਂ ਵਧੀਆ ਫਰਾਡ, ਜਿਹਦੇ ਨਾਲ ਇਹਨਾਂ ਨੇ ਬਹੁਤ ਪੈਸੇ ਕਮਾਏ, ਉਹ ਸੀ ਰਿਚਾਰਜ ਵਾਲਾ ਫਰਾਡ। ਇਹ ਕੁੜੀਆਂ ਦੀ ਆਵਾਜ਼ ਕੱਢ ਕੇ ਜਾਂ ਫਿਰ ਕੁੜੀਆਂ ਤੋਂ ਫੋਨ ਕਰਾ ਕੇ ਲੋਕਾਂ ਤੋਂ ਰਿਚਾਰਜ ਕਰਵਾਉਂਦੇ ਸੀ ਤੇ ਉਸੇ ਪੈਸੇ ਨੂੰ ਫਿਰ ਕਿਸੇ ਫੋਨਾਂ ਵਾਲੀ ਦੁਕਾਨ ਤੇ ਜਾ ਕੇ ਕਢਵਾ ਲੈਂਦੇ ਸੀ। ਇਹਦੇ ਨਾਲ ਇੱਕ ਤਾਂ ਇਹਨਾਂ ਨੂੰ ਕੈਸ਼ ਮਿਲ ਜਾਂਦਾ ਸੀ ਤੇ ਦੂਜਾ ਜਿਹੜਾ ਫੋਨਾਂ ਵਾਲਾ ਸੀ ਉਹਨੂੰ ਰਿਚਾਰਜ ਸਸਤਾ ਮਿਲ ਜਾਂਦਾ ਸੀ। ਇਹ ਸਕੈਮ ਕਰਕੇ ਇਹਨਾਂ ਨੇ ਬਹੁਤ ਪੈਸਾ ਕਮਾਇਆ। JAMTARA ਦੇ ਰਹਿਣ ਵਾਲੇ ਲੋਕਾਂ ਦਾ ਦੂਜਾ ਤੇ ਸਭ ਤੋਂ ਜ਼ਿਆਦਾ ਕਰਨ ਵਾਲਾ ਫਰਾਡ ਸੀ ਬੈਂਕ ਏਟੀਐਮ ਫਰਾਡ। ਇਹ ਬੈਂਕ ਵਾਲੇ ਬਣ ਕੇ ਤੁਹਾਨੂੰ ਕਾਲ ਕਰਦੇ ਸੀ ਤੇ ਤੁਹਾਡੇ ਏਟੀਐਮ ਦੀਆਂ ਤੁਹਾਡੇ ਤੋਂ ਡਿਟੇਲਾਂ ਮੰਗਦੇ ਸੀ। ਜੇ ਕੋਈ ਇਹਨਾਂ ਦੀ ਗੱਲਾਂ 'ਚ ਫਸ ਗਿਆ ਤਾਂ ਉਹਦਾ ਏਟੀਐਮ ਦੋ ਮਿੰਟ ਦੇ ਵਿੱਚ ਵਿੱਚ ਖਾਲੀ। ਇਸ ਬੈਂਕ ਏਟੀਐਮ ਫਰਾਡ ਤੋਂ ਤਾਂ ਕੈਪਟਨ ਅਮਰਿੰਦਰ ਸਿੰਘ ਦੀ ਘਰਵਾਲੀ ਵੀ ਨਹੀਂ ਬਚ ਸਕੇ, ਐਮਪੀ ਪਰਨੀਤ ਕੌਰ। ਉਹਨਾਂ ਨੂੰ ਵੀ ਤੇਈ ਲੱਖ ਦਾ ਘਾਟਾ ਪਿਆ ਤੇ ਜਦੋਂ ਪੁਲਿਸ ਨੇ ਇਨਵੈਸਟੀਗੇਸ਼ਨ ਕਰੀ ਤਾਂ ਪਤਾ ਲੱਗਿਆ ਵੀ ਉਹ ਫਰਾਡ ਕਰਨ ਵਾਲੇ ਲੋਕ JAMTARA ਦੇ ਰਹਿਣ ਵਾਲੇ ਸੀਗੇ। ਹੋਰ ਵੀ ਕਈ ਬੜੇ-ਬੜੇ ਸਿੰਗਰ ਤੇ ਕਈ ਆਰਟਿਸਟਾਂ ਨੂੰ ਇਹਨਾਂ ਨੇ ਪਾਗਲ ਬਣਾਇਆ ਤੇ ਉਹਨਾਂ ਦੇ ਪੈਸੇ ਲੁੱਟੇ, ਕਿਉਂਕਿ ਇਹ ਆਪਣੇ ਕੰਮ 'ਚ ਮਾਹਿਰ ਹੀ ਇੰਨੇ ਹੋ ਗਏ ਸੀ ਵੀ ਇਹ ਕਿਸੇ ਨੂੰ ਵੀ ਪਾਗਲ ਬਹੁਤ ਈਜ਼ੀਲੀ ਬਣਾ ਲੈਂਦੇ ਸੀ। ਤੇ JAMTARA ਦੇ ਲੋਕਾਂ ਦਾ ਤੀਜਾ ਜਿਹੜਾ ਫਰਾਡ ਕਰਨ ਦਾ ਤਰੀਕਾ ਸੀ, ਉਹ ਸੀ ਲੋਟਰੀ ਸਿਸਟਮ। ਆਪਾਂ ਨੂੰ ਵੀ ਕਈਆਂ ਨੂੰ ਮੈਸੇਜ ਆਏ ਹੋਣੇ ਆ ਵੀ ਹਾਂ, ਤੁਹਾਡੀ ਪੰਜ ਲੱਖ ਦੀ ਲੋਟਰੀ ਨਿਕਲ ਗਈ ਜਾਂ ਫਿਰ ਤੁਹਾਡੀ ਗੱਡੀ ਨਿਕਲੀ ਲੋਟਰੀ ਵਿੱਚ।
ਇਹ ਕਰਕੇ ਵੀ ਇਹਨਾਂ ਨੇ ਬਹੁਤ ਪੈਸਾ ਕਮਾਇਆ। ਪਹਿਲਾਂ ਇਹ ਤੁਹਾਨੂੰ ਮੈਸੇਜ ਭੇਜਦੇ ਸੀ ਵੀ ਹਾਂ, ਤੁਹਾਡੀ ਲੋਟਰੀ ਨਿਕਲ ਗਈ, ਜੇ ਤੁਸੀਂ ਲੋਟਰੀ ਲੈਣਾ ਚਾਹੁੰਦੇ ਹੋ ਤਾਂ ਇਸ ਨੰਬਰ ਤੇ ਕਾਲ ਕਰੋ। ਜਦੋਂ ਬੰਦਾ ਕਾਲ ਕਰ ਲੈਂਦਾ ਸੀ, ਫਿਰ ਇਹ ਉਹਨੂੰ ਆਪਣੀ ਗੱਲਾਂ 'ਚ ਲਾ ਕੇ ਉਹਦੇ ਤੋਂ ਕੁਝ ਨਾ ਕੁਝ ਪੈਸੇ ਲੈ ਲੈਂਦੇ ਸੀਗੇ, ਜਾਂ ਫਿਰ ਤੁਹਾਨੂੰ ਤੁਹਾਡੇ ਬੈਂਕ ਡਿਟੇਲਸ ਮੰਗੀਆਂ ਜਾਂਦੀਆਂ ਸੀ ਵੀ ਤੁਹਾਡੇ ਪੈਸੇ ਤੁਹਾਡੇ ਬੈਂਕ 'ਚ ਆਉਣ ਵਾਸਤੇ ਸਾਨੂੰ ਤੁਹਾਡੇ ਬੈਂਕ ਦੀਆਂ ਡਿਟੇਲਸ ਚਾਹੀਦੀਆਂ ਨੇ। ਜੇ ਕੋਈ ਬੰਦਾ ਜਾਂ ਤਾਂ ਇਹਨਾਂ ਨੂੰ ਪੈਸੇ ਪਾ ਦਿੰਦਾ ਸੀ ਜਾਂ ਫਿਰ ਬੈਂਕ ਦੀਆਂ ਡਿਟੇਲ ਦੇ ਦਿੰਦਾ ਸੀ, ਤਾਂ ਉਹਦੇ ਨਾਲ ਇਹ ਬਹੁਤ ਵਧੀਆ ਪੈਸਾ ਕਮਾਉਂਦੇ ਸੀ। ਇਹ ਲੋਟਰੀ ਵਾਲਾ ਫਰਾਡ ਵੀ JAMTARA ਤੋਂ ਹੀ ਸ਼ੁਰੂ ਹੋਇਆ ਸੀ। ਉੱਥੇ ਦੇ ਲੋਕਾਂ ਨੇ ਇਹਦੀ ਕਾਢ ਕੱਢੀ ਸੀ। ਦੇਖੋ, ਇੱਕ ਇਹ ਪੁਰਾਣਾ ਬੰਦਾ ਫਰਾਡ ਕਰਨ ਵਾਲਾ, ਕਿਸੇ ਨਿਊਜ਼ ਚੈਨਲ ਵਾਲੇ ਨੇ ਇਹਨੂੰ ਪੁੱਛਿਆ ਵੀ ਇਹ ਜਿਹੜੇ ਫਰਾਡ ਕਰਦੇ ਨੇ, ਇਹ ਕਿੰਨਾ ਕੁ ਪੈਸਾ ਕਮਾਉਂਦੇ ਨੇ। ਤੁਸੀਂ ਸੁਣੋ ਵੀਡੀਓ 'ਚ ਇਹਨੇ ਕੀ ਕਿਹਾ।
सुनते हुए आपके मन में एक सवाल जरूर आया होगा, इतनी मशक्कत का हासिल क्या है, माने कितनी कमाई है इन साइबर फ्रॉड्स की?
करोड़ों करोड़ों, लाखों की बात मत कीजिए, क्योंकि एक दिन जब दारू पीने बैठता है ना, तो वहाँ पे दस हज़ार का पार्टी चलता है, दस हज़ार बीस हज़ार का पार्टी चलता है। लाखों में जो है वो अकाउंट होल्डर, जो मीडिएटर का जो काम करता है ना, जो अकाउंट वगैरह पैसा वैसा निकल, वो लोग लाखों में हो सकता है, लेकिन जो फ्रॉडस्टर है, जो बड़े बड़े फ्रॉडस्टर है, वो करोड़ों में चलते हैं।
ਇਹ JAMTARA ਦੇ ਰਹਿਣ ਵਾਲੇ ਲੋਕ ਟਾਈਮ ਟੂ ਟਾਈਮ ਆਪਣੇ ਪਲਾਨ ਬਦਲੀ ਜਾਂਦੇ ਨੇ, ਫਰਾਡ ਕਰਨ ਦੇ ਤਰੀਕੇ ਆਪਣੇ ਬਦਲੀ ਜਾਂਦੇ ਨੇ। ਜਿਵੇਂ ਹੁਣ ਗਰਮੀਆਂ ਚੱਲਦੀਆਂ ਨੇ ਤਾਂ ਇਹ ਤੁਹਾਨੂੰ ਤੁਹਾਡੇ WhatsApp ਤੇ ਮੈਸੇਜ ਕਰਨਗੇ ਵੀ ਤੁਸੀਂ ਆਪਣੇ ਘਰ ਦਾ ਬਿਜਲੀ ਦਾ ਬਿੱਲ ਨਹੀਂ ਭਰਿਆ, ਵੀ ਜੇ ਤੁਸੀਂ ਚੌਵੀ ਘੰਟੇ ਦੇ ਵਿੱਚ ਵਿੱਚ ਬਿੱਲ ਨਾ ਭਰਿਆ ਤਾਂ ਤੁਹਾਡਾ ਮੀਟਰ ਕੱਟ ਲਿਆ ਜਾਊਗਾ। ਬੰਦਾ ਇਹ ਦੇਖ ਕੇ ਇਹਨਾਂ ਨੂੰ ਕਾਲ ਕਰ ਲੈਂਦਾ ਸੀ, ਉਸ ਤੋਂ ਬਾਅਦ ਇਹ ਉਹਨੂੰ ਆਪਣੀ ਗੱਲਾਂ ਚ ਲਾ ਕੇ ਉਹਦੇ ਨਾਲ ਫਰਾਡ ਕਰਦੇ ਸੀ। ਇਹਨਾਂ ਦੇ ਬਾਰਾਂ ਬਾਰਾਂ ਤੇਰਾਂ ਤੇਰਾਂ ਸਾਲਾਂ ਦੇ ਬੱਚੇ ਇੰਨੇ ਐਕਸਪਰਟ ਨੇ ਫਰਾਡ ਕਰਨ ਵਿੱਚ, ਕਿਉਂਕਿ JAMTARA ਵਿੱਚ ਤਾਂ ਫਰਾਡ ਕਰਨ ਦੀਆਂ ਟਿਊਸ਼ਨਾਂ ਦਿੱਤੀਆਂ ਜਾਂਦੀਆਂ ਨੇ ਸ਼ੁਰੂ ਤੋਂ। ਜਿਵੇਂ ਆਪਾਂ ਨੂੰ ਆਪਣੇ ਸਕੂਲਾਂ 'ਚ ਜਾਂ ਟਿਊਸ਼ਨਾਂ ਤੇ ਭੇਜਿਆ ਜਾਂਦਾ, ਇਹਨਾਂ ਦੇ ਬੱਚੇ ਫਰਾਡ ਦੀ ਕਲਾਸ ਲਾਉਣ ਜਾਂਦੇ ਨੇ ਵੀ ਹਾਂ, ਫਰਾਡ ਕਿਵੇਂ ਕੀਤਾ ਜਾ ਸਕਦਾ ਹੈ, ਜਾਂ ਕੋਈ ਨਵਾਂ ਤਰੀਕਾ ਜਦੋਂ ਫਰਾਡ ਦਾ ਆਉਂਦਾ ਤਾਂ ਉਹ ਬੱਚਿਆਂ ਨੂੰ ਸਿਖਾਉਣ ਲਈ ਟਿਊਸ਼ਨਾਂ ਤੇ ਭੇਜਿਆ ਜਾਂਦਾ ਹੈ। ਇੱਕ JAMTARA ਦਾ ਇਹ ਬਹੁਤ ਵੱਡਾ ਸਕੈਮਰ ਆ ਰਾਮ ਕੁਮਾਰ ਮੰਡਲ। ਇਹਨੂੰ JAMTARA ਵਿੱਚ ਮਾਸਟਰ ਜੀ ਵੀ ਕਿਹਾ ਜਾਂਦਾ ਹੈ। ਇਹਦੇ ਅੰਡਰ ਦੋ ਸੌ ਬੱਚੇ ਤੋਂ ਪਲੱਸ ਕੰਮ ਕਰਦੇ ਸੀਗੇ। ਇਹ ਰਾਮ ਕੁਮਾਰ ਮੰਡਲ ਦਸਵੀਂ ਫੇਲ ਬੰਦਾ ਹੈ। ਦੋ ਹਜ਼ਾਰ ਸੋਲਾਂ ਤੱਕ ਇਹ ਝੌਂਪੜੀ 'ਚ ਰਹਿੰਦਾ ਸੀ ਤੇ ਦੋ ਹਜ਼ਾਰ ਸੋਲਾਂ ਤੋਂ ਬਾਅਦ ਇਹ ਫਰਾਡ ਕਰਨਾ ਇਹਨੇ ਸ਼ੁਰੂ ਕੀਤਾ, ਸਾਈਬਰ ਕ੍ਰਾਈਮ ਕਰਨਾ ਇਹਨੇ ਸ਼ੁਰੂ ਕੀਤਾ ਤੇ ਉਸ ਤੋਂ ਬਾਅਦ ਇਹਨੇ ਵਧੀਆ ਪ੍ਰਾਪਰਟੀ ਬਣਾਈ ਤੇ ਵਧੀਆ ਦੋ ਤਿੰਨ ਕਰੋੜ ਦਾ ਘਰ ਪਾਇਆ। ਜਦੋਂ ਪੁਲਿਸ ਨੇ ਇਹਨੂੰ ਚੱਕਿਆ ਐਮਪੀ ਪਰਨੀਤ ਕੌਰ ਦੇ ਕੇਸ ਵਿੱਚ, ਤਾਂ ਇਹਦੇ ਵੀਹ ਬੈਂਕ ਅਕਾਊਂਟ ਸੀ ਤੇ ਉਹਨਾਂ ਸਾਰਿਆਂ ਵਿੱਚ ਦੋ ਤੋਂ ਤਿੰਨ ਲੱਖ ਰੁਪਈਆ ਸੀਗਾ। ਬਾਕੀ ਪੈਸਿਆਂ ਦਾ ਬਾਕੀ ਪੈਸਿਆਂ ਦਾ ਇਹਨੇ ਗੋਲਡ ਤੇ ਸਿਲਵਰ ਬਣਾਇਆ ਹੋਇਆ ਸੀ। ਲਗਭਗ ਇਹਦੇ ਕੋਲ ਪੰਦਰਾਂ ਤੋਂ ਵੀਹ ਕਰੋੜ ਦੀ ਪ੍ਰਾਪਰਟੀ ਸੀਗੀ ਸਿਰਫ ਫਰਾਡ ਕਰਨ ਦੇ ਪੰਜ ਸੱਤ ਸਾਲਾਂ ਦੇ ਵਿੱਚ ਵਿੱਚ। ਰਾਮ ਕੁਮਾਰ ਮੰਡਲ ਦੇ ਗਰੁੱਪ ਵਿੱਚ ਦੋ ਸੌ ਤੋਂ ਪਲੱਸ ਬੱਚਾ ਕੰਮ ਕਰਦਾ ਸੀਗਾ। ਇਹ ਉਹਨਾਂ ਨੂੰ ਸੈਲਰੀਆਂ ਦਿੰਦਾ ਸੀ। ਬਹੁਤ ਔਖਾ ਇਹਨੂੰ ਪੁਲਿਸ ਨੇ ਫੜਿਆ, ਕਿਉਂਕਿ ਉੱਥੇ ਦਾ ਐਮਐਲਏ ਵੀ ਇਹਦੀ ਪੂਰੀ ਸਪੋਰਟ ਕਰਦਾ ਸੀਗਾ।
ਜਿਹੜਾ ਉੱਥੇ ਦਾ ਐਮਐਲਏ ਸੀ, ਉਹ ਆਪਣਾ ਇੱਕ ਗਰੁੱਪ ਚਲਾਉਂਦਾ ਸੀ ਫਰਾਡ ਦਾ, ਤੇ ਜਿਹੜਾ ਇਹ ਰਾਮ ਕੁਮਾਰ ਮੰਡਲ ਸੀ, ਇਹ ਇੱਕ ਆਪਣਾ ਚਲਾਉਂਦਾ ਸੀ। ਕਿਉਂਕਿ ਇਹ ਪਿੰਡ ਇੱਕ ਜੰਗਲਾਂ 'ਚ ਵਸਿਆ ਪਿੰਡ ਆ, ਉੱਥੇ ਜਾ ਕੇ ਪੁਲਿਸ ਨੂੰ ਫੜਨਾ ਇਹਨਾਂ ਨੂੰ ਬਹੁਤ ਔਖਾ ਸੀਗਾ, ਕਿਉਂਕਿ ਇਹਨਾਂ ਨੂੰ ਪਹਿਲਾਂ ਹੀ ਪਤਾ ਲੱਗ ਜਾਂਦਾ ਸੀ ਵੀ ਹਾਂ ਪੁਲਿਸ ਆਉਣ ਵਾਲੀ ਹੈ, ਤੇ ਇਹ ਉੱਧਰ ਅੱਧਰ ਖਿਸਕ ਜਾਂਦੇ ਸੀਗੇ। ਹੁਣ ਗੱਲ ਆਉਂਦੀ ਹੈ ਵੀ ਆਪਾਂ ਇਹਨਾਂ ਸਾਈਬਰ ਕ੍ਰਾਈਮ ਕਰਨ ਵਾਲਿਆਂ ਤੋਂ ਬਚੀਏ ਕਿਵੇਂ। ਸਭ ਤੋਂ ਪਹਿਲਾਂ ਤਾਂ ਜੀ ਆਪਣਾ ਏਟੀਐਮ ਪਿੰਨ ਕਿਸੇ ਨੂੰ ਨਹੀਂ ਦੇਣਾ। ਦੂਜਾ, ਕਿਸੇ ਵੀ WhatsApp ਤੇ ਆਏ ਕਿਸੇ ਵੀ ਲਿੰਕ ਤੇ ਕਲਿੱਕ ਨਹੀਂ ਕਰਨਾ ਬਿਨਾਂ ਸੋਚੇ ਸਮਝੇ। ਤੁਹਾਡੇ ਇੱਕ ਕਲਿੱਕ ਨਾਲ ਹੀ ਤੁਹਾਡੇ ਸਾਰਾ ਫੋਨ ਦਾ ਐਕਸੈਸ ਇਹਨਾਂ ਕੋਲ ਹੋਊਗਾ। ਤੇ ਤੀਜਾ, ਜਿਹੜਾ ਬੰਦਾ ਛੇਤੀ ਪੈਸਾ ਕਮਾਉਣਾ ਚਾਹੁੰਦਾ, ਉਹ ਇਹਨਾਂ ਦੇ ਝਾਂਸੇ 'ਚ ਕਦੇ ਨਾ ਕਦੇ ਆਈ ਜਾਂਦਾ, ਉਹਦੇ ਨਾਲ ਕਦੇ ਨਾ ਕਦੇ ਫਰਾਡ ਹੋਊਗਾ ਹੀ, ਕਿਉਂਕਿ ਉਹਨੂੰ ਲੱਗਦਾ ਵੀ ਹਾਂ ਇਹ ਈਜ਼ੀ ਤਰੀਕਾ ਪੈਸੇ ਕਮਾਉਣ ਦਾ, ਤੇ ਉਹ ਇਹਨਾਂ ਦੀ ਗੱਲਾਂ 'ਚ ਆ ਜਾਂਦਾ। ਚੌਥਾ ਇਹਨਾਂ ਸਕੈਮਰਾਂ ਦਾ ਜਿਹੜਾ ਤਰੀਕਾ ਹੈ ਜੀ, ਉਹ ਹੈਗਾ ਬਲੈਕਮੇਲਿੰਗ। ਇਹ ਤੁਹਾਡੀ ਵੀਡੀਓ ਰਿਕਾਰਡ ਕਰਕੇ ਜਾਂ ਫਿਰ ਏ ਆਈ ਨਾਲ ਬਣਾ ਕੇ ਤੁਹਾਨੂੰ ਬਲੈਕਮੇਲ ਕਰਨ ਨੂੰ ਕਰੂੰਗੇ ਵੀ ਇਹ ਵੀਡੀਓ ਨੈੱਟ ਤੇ ਲੀਕ ਕਰ ਦੂੰਗੇ ਜਾਂ ਇਹ ਕਰ ਦੂੰਗੇ ਜਾਂ ਵਾਹ ਕਰ ਦੂੰਗੇ। ਸੋ ਇਹਨਾਂ ਤੋਂ ਡਰੋ ਨਾ, ਆਪਣੀ ਕੰਪਲੇਂਟ ਕਰੋ ਤੁਸੀਂ ਸਾਈਬਰ ਕ੍ਰਾਈਮ ਤੇ ਜਾ ਕੇ। ਗਵਰਨਮੈਂਟ ਨੇ ਇੱਕ ਸਾਈਬਰ ਕ੍ਰਾਈਮ ਲਈ ਇੱਕ ਵੈਬਸਾਈਟ ਬਣਾਈ ਹੋਈ ਹੈ, ਤੁਹਾਨੂੰ ਸਕਰੀਨ ਤੇ ਸ਼ੋਅ ਹੋ ਜਾਊਗੀ, ਉਹਦੇ ਤੇ ਜਾ ਕੇ ਤੁਸੀਂ ਆਪਣੀ ਰਿਪੋਰਟ ਦਰਜ ਕਰਾ ਸਕਦੇ ਹੋ ਜੇ ਤੁਹਾਡੇ ਨਾਲ ਕੋਈ ਵੀ ਇਹੋ ਜਿਹਾ ਫਰਾਡ ਹੋਵੇ। ਇਹੀ ਕੁਝ ਕੁ ਤਰੀਕੇ ਨੇ ਜੀ ਇਹਨਾਂ ਤੋਂ ਬਚਣ ਦੇ, ਕਿਉਂਕਿ ਇਹ ਰੋਜ਼ ਨਵਾਂ ਫਰਾਡ ਲੈ ਕੇ ਆਉਂਦੇ ਨੇ। ਬਸ ਆਪਣੇ ਆਪ ਨੂੰ ਬਚਾਉਣ ਲਈ ਆਪਾਂ ਇਹੀ ਕਰ ਸਕਦੇ ਹਾਂ ਵੀ ਕਿਸੇ ਨੂੰ ਆਪਾਂ ਆਪਣੀ O T P ਨਾ ਦਈਏ ਜਾਂ ਫਿਰ ਕਿਸੇ ਦੇ ਭੇਜੇ ਲਿੰਕ ਤੇ ਕਲਿੱਕ ਨਾ ਕਰੀਏ। ਬਾਕੀ ਤੁਸੀਂ JAMTARA ਦੇ ਬਾਰੇ ਹੋਰ ਇਨਫੋਰਮੇਸ਼ਨ ਲੈਣੀ ਹੈ ਜੇ, ਤੁਸੀਂ Netflix ਤੇ ਜਾ ਕੇ JAMTARA ਵੈਬ ਸੀਰੀਜ਼ ਦੇਖ ਸਕਦੇ ਹੋ। ਬਹੁਤ ਵਧੀਆ ਵੈਬ ਸੀਰੀਜ਼ ਹੈ, ਦੇਖਣ ਵਾਲੀ ਹੈ। ਤੁਹਾਨੂੰ ਬਹੁਤ ਕੁਝ ਸਿੱਖਣ ਨੂੰ ਮਿਲੂਗਾ ਵੀ ਕਿਵੇਂ ਕਿਵੇਂ ਫਰਾਡ ਕੀਤਾ ਜਾਂਦਾ ਤੇ ਕਿਵੇਂ ਆਪਾਂ ਇਹਦੇ ਤੋਂ ਬਚ ਸਕਦੇ ਹਾਂ। ਬਾਕੀ ਬਸ ਜੀ ਅੱਜ ਲਈ ਇੰਨਾ ਹੀ, ਮਿਲਦੇ ਹਾਂ ਅਗਲੀ ਵੀਡੀਓ 'ਚ। ਉਮੀਦ ਕਰਦਾ ਤੁਹਾਨੂੰ ਇਸ ਵੀਡੀਓ ਤੋਂ ਕੁਝ ਨਾ ਕੁਝ ਸਿੱਖਣ ਨੂੰ ਮਿਲਿਆ ਹੋਊਗਾ। ਜੇ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੈ ਤਾਂ ਵੀਡੀਓ ਨੂੰ ਲਾਈਕ ਤੇ ਪੇਜ ਨੂੰ ਫੋਲੋ ਕਰਿਓ। ਸਤਿ ਸ਼੍ਰੀ ਅਕਾਲ ਜੀ, ਮਿਲਦੇ ਹਾਂ ਅਗਲੀ ਵੀਡੀਓ 'ਚ।